ਯਾਨ ਬੀਣੀ ਜਾਚੈ ਤੇਰਾ ਨਾਮ ਰਾਗ ਨਟ ਨਾਰਾਇਣ ਮਹੱਲਾ ਚੌਥਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦ ਮੇਰੇ ਮਨ ਜਪ ਐਹ ਨਸ ਨਾਮ ਹਰੀ ਕੋਟ-ਕੋਟ ਦੁਖ ਬਹੁ ਕੀਨੇ ਸਭ ਪਰ ਹਰਿ ਪਾਸ ਤਰੇ ਰਹਾ ਹਰਿ ਹਰਿ ਨਾਮ ਜਪਹਿ ਅਰਾਧੇ ਸੇਵਕ ਭਾਏ ਖਰੇ ਕਿਲ ਵਿਖ ਦੁਖ ਗਏ ਸਭ ਨੀ ਕਰ ਜਿਉ ਪਾਣੀ ਮੈਲ ਹਰੇ ਖਿਨ-ਖਿਨ ਨਰ ਨਾਰਾਇਣ ਗਾਵਹਿ ਮੁਖ ਬੋਲਹਿ ਨਰ ਨਰ ਹਰੇ ਪੰਜ ਦੁਖ ਅਸਾਧ ਨਗਰਮਹਿ ਇਕ ਖਿਨ ਪਲ ਦੂਰ ਕਰੇ ਵੱਡ ਭਾਗੀ ਹਰ ਨਾਮ ਧਿਆਵਹਿ ਹਰ ਕੀ ਭਗਤ ਹਰੀ ਤਿਨ ਕੀ ਸੰਗਤ ਦੇਹ ਪ੍ਰਭ ਜਾਚਉ ਮੈਂ ਮੂੜ ਮੁਗਦ ਨਿਸਤਰੇ ਕਿਰਪਾ ਕਿਰਪਾ ਧਾਰ ਜਗ ਜੀਵਨ ਰਖ ਲੇ ਉਹ ਸਰਨ ਪਰੇ ਨਾਨਕ ਜਨ ਤੁਮਰੀ ਸਰਨਾਈ ਹਰ ਰੱਖੋ ਲਾਜ ਹਰੀ ਨਟ ਮਹੱਲਾ ਚੌਥਾ RAM ਜਪ ਜਨ ਰਾਮੇ ਨਾਮ ਰਲੀ ਰਾਮ ਨਾਮ ਜਪਿਓ ਗੁਰਬਚਨੀ ਹਰ ਧਾਰੀ ਹਰ ਕਿਰਪਲੇ ਰਹਾਉ ਹਰ ਹਰ ਅਗਮ ਅਗੋਚਰ ਸੁਆਮੀ ਜਨ ਜਪ ਮਿਲ ਸਲਨ ਸਲਲੇ ਹਰ ਕੇ ਸੰਤ ਮਿਲ ਰਾਮ ਰਸ ਪਾਇਆ ਹਮ ਜਨ ਕੈ ਬਲ ਬਲਲੇ ਪੁਰਖੋਤਮ ਹਰ ਨਾਮ ਜਨ ਗਾਇਉ ਸਬਦ ਆਲਦ ਦੁਖ ਦਲਲੇ ਵਿਚ ਦੇਹੀ ਦੁਖ ਅਸਾਧ ਪੰਚ ਧਾਤੂ ਹਰ ਕੀਏ ਖਿਨ ਪਰਲੇ ਹਰ ਕੇ ਸੰਤ ਮਨ ਪ੍ਰੀਤ ਨਗਾਈ ਜਿਉਂ ਦੇਖੈ ਸਸ ਕਮਲੇ ਉਨਵੇਂ ਕਨ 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 ਹਰ ਗਰਜੈ ਮਨ ਵਿਗਸੈ ਮੂਰ ਮੁਰਲੇ ਹਮਰੈ ਸਵਾਮੀ ਲੋਚ ਹਮ ਲਾਈ ਹਮ ਜੀਵਹਿ ਦੇਖ ਹਰ ਮਿਲੇ ਜਨ ਨਾਨਕ ਹਰ ਅਮਲ ਹਰ ਲਾਈ ਹਰ ਮਿਲੋ ਹੋ ਅਨੰਦ ਭਲੇ ਨਟ ਮਹੱਲਾ ਚੌਥਾ ਮੇਰੇ ਮਨ ਜਪ ਹਰ ਹਰ ਨਾਮ ਸਖੀ ਗੁਰ ਪ੍ਰਸਾਦੀ ਹਰ ਨਾਮ ਧਿਆਉ ਹਮ ਸਤਗੁਰ ਚਰਨ ਪਖੇ ਰਹਾਉ ਉਤਮ ਜਗਨਨਾ ਜਗਦੀਸ਼ਰ ਹਮ ਪਾਪੀ ਸਰਨ ਰਖੇ ਤੁਮ ਵੱਡ ਪੁਰਖ ਦੀਨ ਦੁਖ ਭੰਜਨ ਹਰਦੀਓ ਨਾਮ ਮੁਖੇ ਹਰ ਗੁਣ ਊਚ ਨੀਚ ਹਮ ਗਾਏ ਗੁਰ ਸਤਗੁਰ ਸੰਗ ਸਖੀ ਜਿਉ ਚੰਦਨ ਸੰਗ ਬਸੈ ਨਿਮ ਬਿਰਖਾ ਗੁਣ ਚੰਦਨ ਕੇ ਬਸਖੇ ਹਮਰੇ ਅਵਗਨ ਵਿਖਿਆ ਬਿਖੈ ਕੇ ਬਹੁ ਬਾਰ ਬਾਰ ਨਿਮਖੇ ਅਵਗਨ ਯਾਰੇ ਪਾਥਰ ਭਾਰੇ ਹਰ ਤਾਰੇ ਸੰਗ ਜਨਖੇ ਜਿਨ ਕੋ ਤੁਮ ਹਰ ਰੱਖੋ ਸੁਆਮੀ ਸਭ ਤਿਨ ਕੇ ਪਾਪ ਕ੍ਰਿਖੇ ਜਨ ਨਾਨਕ ਕੇ ਦਇਆਲ ਪ੍ਰਭ ਸੁਆਮੀ ਤੁਮੋ ਦੁਸ਼ਟ ਤਾਰੇ ਹਰ ਨਖੇ ਨੱਟ ਮਹੱਲਾ ਚੌਥਾ ਮੇਰੇ ਮਨ ਜਪ ਹਰ ਹਰ ਰਾਮ ਰੰਗੇ ਹਰ ਹਰ ਕਿਰਪਾ ਕਰੀ ਜਗਦੀਸ਼ੁਰ ਹਰ ਧਿਆਉ ਜਨ ਪਗ ਲੱਗੇ ਰਹਾਉ ਜਨਮ ਜਨਮ ਕੇ ਭੂਲ ਚੂਕ ਹਮ ਅਬ ਆਏ ਪ੍ਰਭ ਸਰਨਗੇ ਤੁਮ ਸਰਨਾਗਤ ਪ੍ਰਤਪਾਲਕ ਸੁਆਮੀ ਹਮਰਾ ਕੋ ਵੱਡ ਪਾਪਗੇ ਤੁਮਰੀ ਸੰਗਤ ਹਰ ਕੋ ਕੋ ਨਾ ਉਧਰਿਓ ਪ੍ਰਭ ਕੀਏ ਪਤਤ ਪਵਗੇ ਗੁਣ ਗਾਵਤ ਛੀਪਾ ਦੁਸਟਾਰਿਓ ਪ੍ਰਭ ਰਾਖੀ ਪੈਜ ਜਨਗੇ ਜੋ ਤੁਮਰੇ ਗੁਣ ਗਾਵਹਿ ਸੁਆਮੀ ਹਉ ਬਲ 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 ਤਿਨਗੇ ਭਵਨ ਭਵਨ ਪਵਿੱਤਰ ਸਭ ਕੀਏ ਜਹ ਧੂਰ ਪਰਿ ਜਨ ਪਗੇ ਤੁਮਰੇ ਗੁਣ ਪ੍ਰਭ ਕਹਿ ਨਾ ਸਕਹਿ ਹਮ ਤਨ ਵਡ ਵਡ ਪੁਰਖ ਵਡਗੇ ਜਨ ਨਾਨਕ ਕੋ ਦਇਆ ਪ੍ਰਭ ਧਾਰੋ ਹਮ ਸੇਵਹਿ ਤੁਮ ਜਨ ਪਗੇ ਨੱਟ ਮਹੱਲਾ ਚੌਥਾ ਮੇਰੇ ਮਨ ਜਪ ਹਰ ਹਰ ਨਾਮ ਮਨੇ ਜਗਨਨਾਥ ਕਿਰਪਾ ਪ੍ਰਭ ਧਾਰੀ ਮਤ ਗੁਰਮਤ ਨਾਮ ਬਣੇ ਰਹਾ ਹਰ ਜਨ ਹਰ ਜਸ ਹਰ ਹਰ ਗਾਉ ਅਪਦੇਸ਼ ਗੁਰੂ ਗੁਰ ਸੁਨੇ ਕਿਲ ਵਿਖ ਪਾਪ ਨਾਮ ਹਰ ਕਾਟੇ ਜਿਵ ਖੇਤ ਕਿਰਸਾਨ ਨੁਨੇ ਤੁਮਰੀ ਉਪਮਾ ਤੁਮਹੀ ਪ੍ਰਭ ਜਾਨੋ ਹਮ ਕਹਿ ਨਾ ਸਕਹਿ ਹਰ ਗੁਨੇ ਜੈਸੀ ਤੁਮ ਤੈਸੀ ਪ੍ਰਭ ਤੁਮਹੀ ਗੁਣ ਜਾਨੋ ਪ੍ਰਭ ਆਪਣੇ ਮਾਇਆ ਫਾਸ ਬੰਦ ਬਹੁ ਬੰਦੇ ਹਰ ਜਪਿਓ ਖੁਲ ਖੁਲਨੇ ਜਿਉ ਜਲ ਕੁੰਚਰ ਤੰਦੂਐ ਬਾਂਦੇਓ ਹਰ ਚੇਤਿਓ ਮੋਖ ਮੁਖ ਨੇ ਸੁਆਮੀ ਪਾਰ ਬ੍ਰਹਮ ਪਰਮੇਸ਼ਰ ਤੁਮ ਖੋਜੋ ਹੋ ਜੁਗ ਜੁਗ ਨੇ ਤੁਮਰੀ ਥਾ ਪਾਈ ਨਹੀਂ ਪਾਵੇ ਜਨ ਨਾਨਕ ਕੇ ਪ੍ਰਭ ਵਡਨੇ ਨਟ ਮਹੱਲਾ ਚੌਥਾ ਮੇਰੇ ਮਨ ਕਲ ਕੀਰਤ ਹਰ ਪ੍ਰਵਣੀ ਹਰ ਹਰ ਦਿਆਲ ਦਇਆ ਪ੍ਰਵਤਾਰੀ ਲਗ ਸਤਗੁਰ ਹਰ ਜੱਪਣੇ ਰਹਾਉ ਹਰ ਤੁਮ ਵੱਡ ਅਗਮ ਅਗੋਚਰ ਸੁਆਮੀ ਸਭ ਧਿਆਵਹਿ ਹਰ ਰੁਣਨੇ ਜਿਨ ਕੋ ਤੁਮ ਰਹਿ ਵਾਟ ਕਟਾਖ ਹੈ ਤੇ ਗੁਰਮੁਖ ਹਰ ਸਿਮਰਨਿ ਇਹੋ ਪ੍ਰਪੰਚ ਕੀਆ ਪ੍ਰਭ ਸੁਆਮੀ ਸਭ ਜਗ ਜੀਵਨ ਜੁਗਨੇ ਜਿਉ ਸਲ ਲੈ ਸਲ ਉੱਠੈ ਬਹੁ ਲਹਿਰੀ ਮਿਲ ਸਲੈ ਸਲ ਸੁਮਣੀ ਜੋ ਪ੍ਰਭ ਕੀਆ ਸੋ ਤੁਮ ਹੀ ਜਾਨੋ ਹਮ ਨਹਿ ਜਾਣੀ ਹਰ ਗਹਿਣੀ हम बारख कौर दे उसतत धार हो हम करह प्रभु सिमरणे तुम जल ने हर मान सरोवर जो सेवै सब फलणे जन नानक हर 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 बांचै हर देव हो कर कृपणे नट नारायण महल्ला चौथा पटताल इक ओंकार सतगुरु प्रसाद मेरे मन ਸੇਵ ਸਫਲ ਹਰ ਕਾਲ ਲੇ ਗੁਰ ਪਗ ਰੇਨ ਰਵਾਲ ਸਬਦਾਲ ਦੇ ਪੰਜ ਦੁਖ ਦਾਲ ਹਰ ਹੋ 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 ਨਦਰ ਨਿਹਾਲ ਰਹਾਉ ਹਰ ਕਾ ਗ੍ਰਹਿ ਹਰ ਆਪ ਸਵਾਰਿਉ ਹਰ ਰੰਗ ਰੰਗ ਮਹਿਲ ਬੇਅੰਤ ਲਾਲ ਲਾਲ ਹਰ ਲਾਲ ਹਰ ਆਪਣੀ ਕਿਰਪਾ ਕਰੀ ਆਪ ਗ੍ਰਹਿ ਆਇਉ ਹਮ ਹਰ ਕੀ ਗੁਰ ਕੀ ਹੈ ਵਸੀਥੀ ਹਮ ਹਰ ਦੇਖੇ ਭਈ ਨਿਹਾਲ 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 ਹਰ ਆਵਤੇ ਕੀ ਖਬਰ ਗੁਰ ਪਾਈ ਮਨ ਤਨ ਆਨਦੋ ਆਨੰਦ ਭਈ ਹਰ ਆਵਤੇ ਸੁਨੇ ਮੇਰੇ ਲਾਲ ਹਰ ਲਾਲ ਜਨ ਨਾਨਕ ਹਰ ਹਰ ਮਿਲੇ ਭਈ ਗਲਤਾਨ ਹਾਲ ਨਿਹਾਲ ਨਿਹਾਲ ਨਟ ਮਹੱਲਾ ਚੌਥਾ ਮਨ ਮਿਲ ਸੰਤ ਸੰਗਤ ਸੁਭਵੰਤੀ ਸੋ ਨ ਕਾਥ ਕਥਾ ਸੁਖਵੰਤੀ ਸਭ ਕਿਲ ਵਿਖ ਪਾਪ ਲਹੰਤੀ ਹਰ ਹੋ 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 ਲਿਖਤ ਲਖੰਤੀ ਰਹਾਉ ਹਰ ਕੀਰਤ ਕਲਯੁਗ ਵਿੱਚ ਉਤਮ ਮਤ ਗੁਰਮਤ ਕਥਾ ਭਜੰਤੀ ਜਿਨ ਜਨ ਸੁਣੀ ਮੰਨੀ ਹੈ ਜਿਨ ਜਨ ਤਿਸ ਜਨ ਕੈ ਹਉ ਕੁਰਬਾਨੰਤੀ ਹਰ ਕਥ ਕਥਾ ਕਾ ਜਿਨ ਰਸ ਚਾਖਿਆ ਤਿਸ ਜਨ ਸਭ ਭੂਖ ਲਹੰਤੀ ਨਾਨਕ ਜਨ ਹਰ ਕਥਾ ਸੁਨ ਤ੍ਰਿਪਤੀ ਜਪ ਹਰ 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 ਹੋਵੰਤੀ ਨਟ ਮਹੱਲਾ ਚੌਥਾ ਕੋਈ ਆਨ ਸੁਣਾਵੇ ਹਰ ਕੀ ਹਰ ਗਾਲ ਤਿਸ ਕੋ ਹੋ ਬਲ ਬਲ ਬਾਲ ਸੋ ਹਰ ਜਨ ਹੈ ਭਲ ਭਾਲ ਹਰ ਹੋ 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 ਮੇਲ ਨਿਹਾਲ ਰਹਾਉ ਹਰ ਕਾ ਮਾਰਗ ਗੁਰ ਸੰਤ ਬਤਾਇਓ ਗੁਰ ਚਾਲ ਦਿਖਾਈ ਹਰ ਚਾਲ ਅੰਤਰ ਕਪਟ ਚਕਾਵੋ ਮੇਰੇ ਗੁਰ ਸਿੱਖੋ ਹੋ ਨਿਹ ਕਪਟ ਕਮਾਵੋ ਹਰ ਕੀ ਹਰ ਘਾਲ ਨਿਹਾਲ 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 ਤੇ ਗੁਰ ਕੇ ਸਿੱਖ ਮੇਰੇ ਹਰ ਪ੍ਰਭ ਭਾਈ ਜਿਨਾਂ ਹਰ ਪ੍ਰਭ ਜਾਣਿਓ ਮੇਰਾ ਨਾਲ ਜਨ ਨਾਨਕ ਕੋ ਮਤ ਹਰ ਪ੍ਰਭ ਦੀਨੀ ਹਰ ਦੇਖ ਨਿਕਟ ਹਦੂਰ ਨਿਹਾਲ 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 ਰਾਗ ਨਤ ਨਾਰਾਇਣ ਮਹੱਲਾ ਪੰਜਵਾਂ ਏਕ ਓ ਅੰਕਾਰ ਸਤਿਗੁਰ ਪ੍ਰਸਾਦਿ RAM ਹਉ ਕਿਆ ਜਾਨਾ ਕਿਆ ਭਾਵੇਂ ਮਨ ਪਿਆਸ ਬਹੁਤ ਦਰਸਾਵੇ ਰਹਾ ਸੋਈ ਗਿਆਨੀ ਸੋਈ ਜਨ ਤੇਰਾ ਜਿਸ ਉਪਰ ਰੋਚਿ ਆਵੇ ਕਿਰਪਾ ਕਰੋ ਜਿਸ ਪੁਰਖ ਬਧਾਤੇ ਸੋ ਸਦਾ ਸਦਾ ਤੁਧ ਧਿਆਵੇ ਕਮਨ ਜੋ ਹੋਗੈ ਕਮਨ ਗਿਆਨ ਧਿਆਨਾ ਕਮਨ ਗੁਨੀ ਰੀਝਾਵੇ ਸੋਈ ਜਨ ਸੋਈ ਨਿਜ ਭਗਤਾ ਜਿਸ ਉਪਰ ਰੰਗ ਲਾਵੇ ਸਾਈ ਮਤ ਸਾਈ ਬੁੱਧ ਸਿਆਨਪ ਜਿਤ ਨਿਮਖਨਾ ਪ੍ਰਭ ਬਿਸਰਾਵੇ ਸੰਤ ਸੰਗ ਲਗ ਇਹੋ ਸੁਖ ਪਾਯੋ ਹਰ ਗੁਣ ਸਦਹੀ ਗਾਵੇ ਦੇਖਿਓ ਆਚਰਜ ਮਹਾ ਮੰਗਲ ਰੂਪ ਕਿਛ ਆਨ ਨਹੀਂ ਦਿਸਟਾਵੇ ਕਹੋ ਨਾਨਕ ਮੋਰਚਾ ਗੁਰ ਲਾਹਿਓ ਤਹ ਗਰਬ ਜੋਨ ਕਹਿ ਆਵੇ ਨਟ ਨਰਾਇਣ ਮਹੱਲਾ ਪੰਜਵਾਂ ਦੁਪਦੇ ਇਕ ਓਅੰਕਾਰ ਸਤਗੁਰ ਪ੍ਰਸਾਦ ਅਲਹ ਨੂ ਮੈਂ ਕਾਹੂ ਨਾ ਦੀਓ ਮਨ ਮੀਠ ਤਹਾਰੂ ਕੀਓ ਰਹਾਉ ਆਗਿਆ ਮਾਨ ਜਾਨ ਸੁਖ ਪਾਇਆ ਸੁਣ ਸੁਣ ਨਾਮ ਤਹਾਰੂ ਜੀਓ ਨੀ ਹਾ ਹਾ ਹਰ ਤੁਮਹੀ ਤੁਮਹੀ ਇਹੋ ਗੁਰ ਤੇ ਮੰਤਰ ਦਰੜੀਓ ਜਬ ਤੇ ਜਾਨ ਪਾਈ ਇਹ ਬਾਤਾ ਤਬ ਕੁਸਲ ਖੇਮ ਸਭ ਥੀਓ ਸਾਧ ਸੰਗ ਨਾਨਕ ਪ੍ਰਗਾਸਿਓ ਆਨ ਨਾਹੀ ਰੇਬੀਓ ਨੱਟ ਮਹੱਲਾ ਪੰਜਵਾਂ ਜਾਂਕੂ ਭਈ ਤੁਮਾਰੀ ਧੀਰ ਜਮ ਕੀ ਤਰਾਸ ਮਿਟੀ ਸੁਖ ਪਾਇਆ ਨਿਕਸੀ ਹਉ ਮੈਂ ਪੀਰ ਰਹਾਉ ਤਪਤ ਬੁਝਾਨੀ ਅੰਮ੍ਰਿਤ ਬਾਣੀ ਤ੍ਰਿਪਤੇ ਜਿਉ ਬਾਰਕ ਖੀਰ ਮਾਤ ਪਿਤਾ ਸਾਜਨ ਸੰਤ ਮੇਰੇ ਸੰਤ ਸਹਾਈ ਵੀਰ ਖੁੱਲੇ ਭ੍ਰਮ ਭੀਤ ਮਿਲੇ ਗੋਪਾਲਾ ਹੀਰੇ ਬੇਦੇ ਹੀਰ ਬਿਸਮ ਭਏ ਨਾਨਕ ਜਸ ਗਾਵਤ ਠਾਕੁਰ ਗੁਨੀ ਗਹੀਰ ਨਟ ਮਹੱਲਾ ਪੰਜਵਾਂ ਆਪਨਾ ਜਨ ਆਪਹਿ ਆਪ ਉਧਾਰਿਓ ਆਠ ਪੈਰ ਜਨ ਕੈ ਸੰਗ ਬਸਿਓ ਮਨ ਤੇ ਨਾਹੀ ਬਸਾਰਿਓ ਰਹਾਉ ਵਰਨ ਚਿਹਨ ਨਾਹੀ ਕਿਛੁ ਪੇਖਿਓ ਦਾਸ ਕਾ ਕੂਲ ਨਾ ਬਿਚਾਰਿਓ ਕਰਿ ਕਿਰਪਾ ਨਾਮ ਹਰਿ ਦਿਓ ਸਹਜ ਸੁਭਾਏ ਸਵਾਰਿਓ ਮਹਾ ਬਿਖਮ ਅਗਨ ਕਾ ਸਾਗਰ ਤਿਸ ਤੇ ਪਾਰਿ ਉਤਾਰਿਓ ਪੇਖ ਪੇਖ ਨਾਨਕ ਬਿਗ ਸਾਨੂੰ ਪੁਨਹ ਪੁਨਹ ਬਲੇ ਹਾਰਿਉ ਨਟ ਮਹੱਲਾ ਪੰਜਵਾਂ ਹਰ ਹਰ ਮਨ ਮੈਂ ਨਾਮ ਕਹਿਉ ਕੋਟ ਅਪਰਾਧ ਮਿਟਹਿ ਖਿਨ ਭੀਤਰ ਤਾਕਾ ਦੁਖ ਨਾ ਰਹੇਉ ਰਹਾਉ ਖੋਜਤ ਖੋਜਤ ਭਇਓ ਬੈਰਾਗੀ ਸਾਧੂ ਸੰਗ ਲਹਿਉ ਸਗਲ ਤਿਆਗ ਏਕ ਲਿਵ ਲਾਗੀ ਹਰ ਹਰ ਚਰਨ ਗਹਿਓ ਕਹਿਤ ਮੁਕਤ ਸੁਣਤੇ ਨਿਸਤਾਰੇ ਜੋ ਜੋ ਸਰਨ ਪਇਓ ਸਿਮਰ ਸਿਮਰ ਸੁਆਮੀ ਪ੍ਰਭ ਆਪਣਾ ਕਹੋ ਨਾਨਕ ਅਨੰਦ ਭਇਓ ਨਟ ਮਹੱਲਾ ਪੰਜਵਾਂ ਚਰਨ ਕਮਲ ਸੰਗ ਲਾਗੀ ਡੋਰੀ ਸੁਖ ਸਾਗਰ ਕਰ ਪਰਮਗਤ ਮੋਰੀ ਰਹਾਉ ਅੰਕ ਲਾਗਹਾਇਉ ਜਨ ਆਪਣੇ ਕੋ ਮਨ ਵੀਦੋ ਪ੍ਰੇਮ ਕੀ ਖੋਰੀ ਜਸ ਗਾਵਤ ਭਗਤ ਰਾਸੇ ਉਪਜਿਓ ਮਾਇਆ ਕੀ ਜਾਲੀ ਤੋਰੀ ਪੂਰਨ ਪੂਰ ਰਹੇ ਕਿਰਪਾ ਨਿਦ ਅਨ ਆਪੇਖੋ ਹੋਰੀ ਨਾਨਕ ਮੇਲ ਲਿਓ ਦਾਸ ਆਪਣਾ ਪ੍ਰੀਤ ਨ ਕਬ ਹੂੰ ਥੋਰੀ ਨਾਟ ਮਹੱਲਾ ਪੰਜਵਾਂ ਮੇਰੇ ਮਨ ਜਪ ਜਪ ਹਰ ਨਾਰਾਇਣ ਕਬਹੂ ਨਾ ਬਿਸਰੋ ਮਨ ਮੇਰੇ ਤੇ ਆਠ ਪਹਿਰ ਗੁਣ ਗਾਇਨ ਰਹਾਉ ਸਾਧੂ ਧੂਰ ਕਰਉ ਨਿਤ ਮੱਜਨ ਸਭ ਕਿਲ ਬਿਖ ਪਾਪ ਗਵਾਇਨ ਪੂਰਨ ਪੂਰ ਰਹੇ ਕਿਰਪਾ ਨਿਦ ਘਟ ਘਟ ਦਿਸ਼ਟ ਸਮਾਇਨ ਜਾਪ ਤਾਪ ਕੋਟ ਲਖ ਪੂਜਾ ਹਰ ਸਿਮਰਨ ਤੁਲ ਨਾ ਲਾਇਨ ਦੋਇ ਕਰ ਜੋੜ ਨਾਨਕ ਦਾਨ ਮੰਗੈ ਤੇਰੇ ਦਾਸਨ ਦਾਸ ਦਸਾਈਨ ਨਟ ਮਹੱਲਾ ਪੰਜਵਾਂ ਮੇਰਾ ਸਰਬਸ ਨਾਮ ਨਿਧਾਨ ਕਰ ਕਿਰਪਾ ਸਾਧੂ ਸੰਗ ਮਿਲਿਓ ਸਤਿਗੁਰ ਦੀਨੋ ਦਾਨ ਰਹਾਉ ਸੁਖ ਦਾਤਾ ਦੁਖ ਪੰਜਨ ਹਾਰਾ ਗਾਉ ਕੀਰਤਨ ਪੂਰਨ ਗਿਆਨ ਕਾਮ ਕ੍ਰੋਧ ਲੋਭ ਖੰਡ ਖੰਡ ਕੀਨੇ ਬਿਨਸਿਓ ਮੂੜ ਅਭਮਾਨ ਕਿਆ ਗੁਣ ਤੇਰੇ ਆਖ ਬਖਾਣਾ ਪ੍ਰਭ ਅੰਤਰ ਜਾਮੀ ਜਾਨ ਚਰਨ ਕਮਲ ਸਰਨ ਸੁਖ ਸਾਗਰ ਨਾਨਕ ਸਦ ਕੁਰਬਾਨ ਨਟ ਮਹੱਲਾ ਪੰਜਵਾਂ ਹਉ ਵਾਰ ਵਾਰ ਜਾਉ ਗੁਰ ਕੋ ਪਾਲ ਰਹਾਉ ਮੋਹਿ ਨਿਰਗੁਣ ਤੁਮ ਪੂਰਨ ਦਾਤੇ ਦੀਨਾ ਨਾਥ ਦਇਆਲ ਊਠਤ ਬੈਠਤ ਸੋਵਤ ਜਾਗਤ ਜੀ ਪ੍ਰਾਣ ਧਨਵਾਲ ਦਰਸ਼ਨ ਪਿਆਸ ਬਹੁਤ ਮਨ ਮੇਰੈ ਨਾਨਕ ਦਰਸਨ ਹਾਲ ਨਟ ਪਰ ਤਾਲਮ